ਦੋਸਤੋ, ਆਹ ਦੇਖ ਰਹੇ ਹੋ ਤੁਸੀਂ, ਅੱਜ ਮੱਖੀ ਮਰੀ ਪਈ। ਇਹ ਮੱਖੀਆਂ ਮਰ ਰਹੀਆਂ, ਕੁਝ ਤੜਫ ਰਹੀਆਂ। ਯਾਨੀ ਕਿ ਰਿਜ਼ਲਟ ਵਧੀਆ ਇਹਦਾ, ਮੱਖੀਆਂ ਮਾਰ ਰਹੀ ਆ ਦਵਾਈ। ਬਾਕੀ ਆਪਾਂ ਨੇ ਇਦਾਂ ਹੀ ਰਿਪੀਟ ਆਪਾਂ ਨੂੰ ਥੋੜ੍ਹੀ ਜਿਹੀ ਜਾਣੀ ਕਿ ਕਰਨੀ ਪਊਗੀ ਦਵਾਈ। ਇਦਾਂ ਮਾਰਨੀ ਆ ਦੋਸਤੋ, ਇਹਦੇ ਜਿੱਦਾਂ ਮੈਂ ਮਾਰ ਰਿਹਾ ਤੇ ਇਦਾਂ ਕਰਕੇ ਐਵੇਂ ਐਵੇਂ ਆਪਾਂ ਨੇ ਮਾਰਨੀ ਆ। ਇੱਦਾਂ ਆਪਾਂ ਦਵਾਈ ਮਾਰਨੀ ਆ। ਦੇਖੋ ਹੁਣ ਗਾਂ ਵੀ ਖੁਸ਼ ਹੋ ਗਈ। ਮੱਝ ਪਰ ਵੀ ਆਪਾਂ ਦਵਾਈ ਮਾਰੀ ਆ। ਆਹ ਇਹਦੇ ਪਰ ਮੱਖੀਆਂ ਬਿਲਕੁਲ ਉੱਡ ਗਈਆਂ, ਪਹਿਲਾਂ ਬਹੁਤ ਸਾਰੀਆਂ ਮੱਖੀਆਂ ਸੀ ਉਰੇ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ ਜੋ ਕਿ ਪਸ਼ੂਆਂ ਪਰ ਮੱਖੀਆਂ ਆਉਂਦੀਆਂ। ਇਹ ਮੱਖੀ ਪਹਿਲਾਂ ਮੱਝਾਂ 'ਤੇ ਹੁੰਦੀ ਸੀ ਜ਼ਿਆਦਾ, ਉਹ ਤੋਂ ਬਾਅਦ ਹੁਣ ਇਸ ਵਾਰ ਇੰਨੀ ਜ਼ਿਆਦਾ ਮੱਖੀ ਆ, ਇਹ ਆਪਣੇ ਗਾਵਾਂ 'ਤੇ ਵੀ ਆ। ਅਤੇ ਇਹਨੂੰ ਦੋਸਤੋ ਕੁੱਤਾ ਮੱਖੀ ਕਹਿੰਦੇ ਸੀ। ਇਹ ਕੁੱਤਿਆਂ ਦੇ ਹੁੰਦੀ ਸੀ ਨਾ ਮੱਖੀ ਬਰੀਕ ਬਰੀਕ ਜੀ। ਅਤੇ ਉਹ ਤੋਂ ਬਾਅਦ ਇਹ ਆਪਣੇ ਮੱਝਾਂ 'ਤੇ ਹੁੰਦੀ ਆ। ਮੱਝਾਂ ਦੇ ਮੈਂ ਇਸ ਵਾਰ ਸਾਬਣ ਵੀ ਲਗਾਇਆ ਸੀ ਆਪਣੇ, ਉਹ ਵੀ ਪੈਸਟੀਸਾਈਡ ਆ, ਉਹਦੇ ਵਿੱਚ ਹੁੰਦੀ ਤਾਂ ਜ਼ਹਿਰ ਆ ਇਹ। ਅਤੇ ਉਹ ਮੈਂ ਲਗਾਇਆ, ਉਹਦੇ ਗੱਲ ਵੀ ਮਰ ਤਾਂ ਗਈ ਸੀ ਕੁਛ ਪਰਸੈਂਟ, ਪਰ ਫੇਰ ਆ ਗਈ ਦੁਬਾਰਾ। ਹੁਣ ਬਹੁਤ ਜ਼ਿਆਦਾ ਵੱਧ ਗਈ ਮੱਖੀ। ਸੋ ਇਹਦੇ ਬਾਰੇ ਹੁਣ ਤੁਹਾਨੂੰ ਮੈਂ ਇਲਾਜ ਦੱਸੂੰਗਾ ਇਹਦਾ ਆਪਾਂ ਨੇ ਕੀ ਕਰਨਾ। ਅਤੇ ਆਹ ਮੈਂ ਦੋ ਚੀਜ਼ਾਂ ਦੋਸਤੋ ਲੈ ਕੇ ਆਇਆ, ਇਹ ਹੁਣ ਮੈਂ ਯੂਜ਼ ਕਰੂੰਗਾ ਦਵਾਈ। ਇਸ ਨੂੰ ਦੱਸਦਾ, ਇਹਦਾ ਰੇਟ ਦੱਸ ਦਵਾਂ ਤੁਹਾਨੂੰ। ਪੰਪ ਆ, ਇਹ ਪੰਪ ਮੈਂ ਲਿਆਂਦਾ ਸਿਰਫ ਡੇਢ ਦੋ ਸੌ ਰੁਪਈਏ 'ਚ। ਤੁਸੀਂ ਇਹ ਪੰਪ ਲੈ ਸਕਦੇ ਆ, ਕਿਸੇ ਵੀ ਪੈਸਟੀਸਾਈਡ ਵਾਲੀ ਦਵਾਈ ਵਾਲੀ ਦੁਕਾਨ ਤੋਂ ਲੈ ਸਕਦੇ ਆ ਇਹਨੂੰ। ਡੇਢ ਦੋ ਸੌ ਦਾ ਪੰਪ ਇਹ ਮਿਲ ਜਾਂਦਾ ਆਪਾਂ ਨੂੰ। ਇਹਨੂੰ ਇੱਦਾਂ ਆਪਾਂ ਨੇ ਦੱਬਣਾ, ਇੱਦਾਂ ਦੱਬ ਦੱਬ ਕੇ ਪ੍ਰੈਸ਼ਰ ਬਣ ਜਾਣਾ, ਫਿਰ ਉਰੇ ਤੋਂ ਦੱਬ ਕੇ ਚੱਲ ਪੈਂਦਾ ਦੋਸਤੋ। ਘੱਟ ਵੱਧ ਕਰ ਸਕਦੇ ਹਾਂ ਇਹਨੂੰ ਆਪਾਂ। ਅਤੇ ਇਹਦੇ ਵਿੱਚ ਆਪਾਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦੇ ਹਾਂ ਕਿੱਦਾਂ। ਉਹ ਮੇਰੇ ਤੋਂ ਇੱਕ ਹੱਥ ਨਾਲ ਮੈਂ ਫੋਨ ਫੜਿਆ ਹੋਇਆ, ਉਹਦੇ ਕਰਕੇ ਥੋੜ੍ਹਾ ਸੈੱਟ ਨਹੀਂ ਆ ਰਿਹਾ। ਅਤੇ ਇੱਦਾਂ ਹੁੰਦਾ ਦੋਸਤੋ, ਇਹ ਵਿੱਚੋਂ ਇਹਦੇ ਵਿੱਚ ਪਾ ਕੇ ਆਪਾਂ ਇੱਦਾਂ ਬਸ ਦਵਾਈ ਘੋਲ ਕੇ ਇਹਦੇ ਵਿੱਚ ਆਪਾਂ ਨੇ ਦਵਾਈ ਪਾ ਲੈਣੀ ਹੈ, ਪਾਣੀ ਪਾ ਕੇ। ਦੋ ਲੀਟਰ ਪਾਣੀ ਪੈ ਜਾਂਦਾ ਇਹ ਪੰਪ 'ਚ। ਹਾਂ, ਡੇਢ ਦੋ ਸੌ ਦਾ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਅਤੇ ਆਹ ਤੁਹਾਨੂੰ ਦਿਖਾਉਂਦੇ ਹਾਂ ਦੋਸਤੋ, ਇਹ ਦਵਾਈ ਚਾਲੀ ਪੰਜਾਹ ਕੁ ਰੁਪਏ ਦੀ ਦਵਾਈ ਆ, ਕੋਈ ਜ਼ਿਆਦਾ ਮਹਿੰਗੀ ਦਵਾਈ ਨਹੀਂ ਹੈਗੀ। ਰੇਟ ਤਾਂ ਕਾਫੀ ਲਿਖਿਆ ਹੋਇਆ, ਅਠਾਨਵੇਂ ਕੁ ਸੌ ਕੁ ਰੁਪਈਏ ਦੇ ਕਰੀਬ ਹੀ ਲਿਖਿਆ ਰੇਟ ਤਾਂ। ਅਤੇ ਦੋਸਤੋ, ਇਹ ਆਪਾਂ ਦਵਾਈ ਹੁਣ ਪਾਉਣੀ ਆ, ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ, ਕਿਉਂਕਿ ਹੈਗੀ ਤਾਂ ਇਹ ਵੀ ਜ਼ਹਿਰ ਆ, ਇਹ ਨੁਕਸਾਨ ਨਾ ਜਾਣੀ ਕਿ ਕਰ ਲਿਓ। ਇਸ ਬਾਰੇ ਮੈਂ ਤੁਹਾਨੂੰ ਜਾਣਕਾਰੀ ਪੂਰੀ ਦਊਂਗਾ ਡਿਟੇਲਸ ਵੀ ਇਹ ਕਿੱਦਾਂ ਆਪਾਂ ਨੇ ਯੂਜ਼ ਕਰਨੀ ਆ। ਅਤੇ ਆਪਾਂ ਨੇ ਇਹ ਇੱਕ ਲੀਟਰ ਪਾਣੀ ਦੇ ਵਿੱਚ ਇੱਕ ਐਮ ਐਲ ਹੀ ਪਾਉਣੀ ਆ। ਇਹ ਆਪਾਂ ਦੋ ਐਮ ਐਲ ਤੋਂ ਜ਼ਿਆਦਾ ਦਵਾਈ ਨਹੀਂ ਪਾਉਣੀ ਇਹ ਪੰਪ 'ਚ, ਦੋ ਕੁ ਐਮ ਐਲ ਪਾ ਕੇ ਦੋ ਐਮ ਐਲ ਜਦੋਂ ਇਹ 'ਚ ਦਵਾਈ ਪਾ ਲਈ ਦੋਸਤੋ, ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਹਲਕੀ ਹਲਕੀ ਆਪਾਂ ਨੇ ਨਾ ਸਪਰੇਅ ਮਾਰਨੀ ਆ ਪਸ਼ੂਆਂ ਪਰ। ਇੱਦਾਂ ਨਹੀਂ ਵੀ ਆਏ ਹੈ ਨਾ ਵੀ ਬਹੁਤ ਜ਼ਿਆਦਾ ਮਾਰ ਦਿਓ, ਥੋੜ੍ਹਾ ਜਿਹਾ ਆਪਾਂ ਨੇ ਮਤਲਬ ਆਪਾਂ ਨੇ ਮੱਖੀ ਮਾਰਨਾ, ਪਸ਼ੂ ਨੂੰ ਨਹੀਂ ਮਾਰਨਾ। ਇਹਨੂੰ ਆਪਾਂ ਨੇ ਥੋੜ੍ਹਾ ਜਿਹਾ ਇਹਦਾ ਯਾਨੀ ਕਿ ਇੱਕ ਦੋਸਤੋ ਆ ਵੀ ਮੱਖੀਆਂ ਮਾਰਨ ਦਾ ਤਰੀਕਾ ਇਹ ਵੀ ਇਹਨੂੰ ਤਿੰਨ ਵਾਰ ਆਪਾਂ ਨੂੰ ਰਿਪੀਟ ਕਰਨਾ ਪਊਗਾ ਦਵਾਈ ਨੂੰ। ਅੱਜ ਮਾਰ ਦਿਓ, ਕੱਲ੍ਹ ਨੂੰ ਫੇਰ ਮਾਰੋ, ਪਰਸੋਂ ਨੂੰ ਫੇਰ ਮਾਰੋ, ਤਿੰਨ ਦਿਨ 'ਚ ਮੱਖੀਆਂ ਮਰ ਜਾਣਗੀਆਂ। ਸੋ ਇਹ ਆਪਾਂ ਨੇ ਇੱਕਣਾ ਵਰਤਾਂਗੇ ਅਤੇ ਇੱਦਾਂ ਆਪਣੀ ਐਕਸਪਾਇਰੀ ਡੇਟ ਵੀ ਦੇਖ ਲਿਓ ਤੁਸੀਂ ਜ਼ਰੂਰ, ਕਿ ਲੰਘੀ ਹੋਈ ਨਾ ਮਾਰ ਦਿਓ, ਫਿਰ ਉਹ ਨੁਕਸਾਨ ਵੀ ਕਰ ਸਕਦੀ ਆ। ਬਾਕੀ ਆਪਾਂ ਨੇ ਇਹਨੂੰ ਮਾਰ ਕੇ ਜਿਹੜੇ ਛੋਟੇ ਪਸ਼ੂ ਆ ਨਾ ਪਰ ਦੇਖ ਕੇ ਮਾਰਿਓ ਥੋੜ੍ਹੀ ਜਿਹੀ ਕੁ ਘੱਟ, ਕਿਉਂਕਿ ਉਹਨਾਂ ਨੂੰ ਇਹ ਚੜ੍ਹ ਵੀ ਸਕਦੀ ਆ। ਦੇਖ ਕੇ ਆਪਾਂ ਨੇ ਮਾਰਨੀ ਆ ਵੀ ਪਸ਼ੂ ਜੀਭ ਜੂਬ ਨਾ ਲਾਵੇ, ਚੱਟੇ ਨਾ ਆਪਣੀ ਸਕਿਨ ਨੂੰ। ਬਾਕੀ ਹੋਰ ਕੋਈ ਐਡਾ ਕੋਈ ਖਾਸ ਨਹੀਂ, ਜ਼ਿਆਦਾ ਮਾਰੂਗੇ ਫਿਰ ਇਹ ਲੜੂਗੀ, ਫਿਰ ਪਸ਼ੂ ਨੂੰ ਨੁਕਸਾਨ ਕਰੂ। ਇੱਕ ਐਮ ਐਲ ਹੀ ਪਾਣੀ 'ਚ ਪਾ ਕੇ ਮਾਰਿਓ ਅਤੇ ਮੱਖੀਆਂ ਦਾ ਹੋ ਜਾਊਗਾ ਜਾਣੀ ਕਿ ਸਫਾਇਆ। ਬਾਕੀ ਇੱਕ ਦਵਾਈ ਹੋਰ ਵੀ ਆ ਰਹੀ ਆ, ਉਹਦੇ ਬਾਰੇ ਮੈਂ ਥੋੜ੍ਹਾ ਪਤਾ ਕਰੂੰਗਾ ਡਿਟੇਲ ਸਰ। ਵੀਹ ਕੁ ਰੁਪਏ ਦੀ ਪੁੜੀ ਆਉਂਦੀ ਆ ਕੋਈ, ਉਹ ਵੀ ਮੱਖੀਆਂ ਲਈ ਓ ਆਈ ਆ, ਉਹ ਉਹ ਵੀ ਆਪਾਂ ਲਿਆਵਾਂਗੇ। ਅਤੇ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਪਾਂ ਹੋਰ ਚੰਗੀਆਂ ਚੰਗੀਆਂ ਵੀਡੀਓ ਬਣਾ ਸਕੀਏ। ਅਤੇ ਧੰਨਵਾਦ ਜੀ।